ਤੁਸੀਂ ਤਾਂ ਕੋਈ ਛੱਡਿਆ ਨਹੀਂ ਦਿਨ ਸੌ ਦੀ ਜਿੱਦਣ ਨਾ ਲੜੇ ਹੋਵੋ
ਲੈ।
ਮਾਮਾ
ਲੜ ਪੋ ਮਾਮਾ ਪਹਿਲਾਂ ਗੁੱਟ ਧੋ ਚੰਗੀ ਤਰ੍ਹਾਂ।
ਆ ਚਾਦਰ ਤੇਰੇ ਇੱਥੇ ਸਰਾਣਾ ਵੀ ਕੋਈ ਸਰਾਣਾ ਦੇ ਆਹ
ਮਾਮਾ ਪਹਿਲਾਂ ਉਹ
ਮੂੰਹ ਤਾਂ ਹੋ ਪਹਿਲਾਂ।
ਨਹੀਂ, ਇਹ ਕੀ ਮਤਲਬ ਲੱਕੜੀ ਬਣਾਉਣ ਆਇਆ
ਨਹੀਂ
ਕੁੜੀ ਨੂੰ ਲੈਣ ਆਇਆ
ਹਾਂ
ਕੁੜੀ ਨੂੰ ਲੈਣ ਆਇਆ।
ਉਹ
ਤੇ ਬੱਚੇ ਤੂੰ ਲੱਕੜੀ ਨਹੀਂ ਬਣਾਉਣੀ
ਨਾ।
ਨਹੀਂ
ਰਸਤਾ ਖਾ
ਥੱਪੜ ਮਾਰੂ ਤੇਰੇ ਮੈਂ
ਮਾਮਾ ਤੇਰੇ ਟੈਨ ਹੋਇਆ ਗੁੱਟ ਤੇ
ਮੈਂ ਚਪੇੜ ਮਾਰੂ
ਮਾਮਾ ਸੁੱਖ ਸੁੱਖ ਲਾ ਬਾਬਾ ਤੈਨੂੰ ਜਨਾਨੀ ਮੇ ਦੇਵੇ ਹਨਾ ਛੇ ਛੇ ਦੀ ਕਿਉਂ
ਨਹੀਂ ਜਨਾਨੀਆਂ ਤਾਂ ਮੈਨੂੰ ਨਹੀਂ ਲੋੜ।
ਇਹ ਮਿੰਦਰ ਚਾਰਜਰ ਲਾ ਕੇ ਦੇ ਮੈਨੂੰ
ਤੈਨੂੰ ਵਾ ਇਹਨਾਂ ਨੂੰ ਨਲਾ ਨਲੂ ਦਿਆ ਕਰ ਕਿਤੇ ਇੱਕ ਅੱਧੇ ਦੀ ਫੋਟੋ
ਆ ਨਵਾ ਕੇ ਗੁੱਟੀਆਂ ਕਾ ਕੇ ਉਹ ਸਿਰ ਵਾਹ ਕੇ ਹਟੇ ਆ ਨਾ ਵੀ ਹਟੇ ਤੁਹਾਡੇ ਵਾਂਗੂ ਪੁੱਛਦਾ
ਮੈਂ ਸੱਚੀ ਕਹਿਣਾ ਪਰਮਜੀਤ ਆ ਮੇਰੇ ਥੱਲੇ ਹੁੰਦੀ ਹੱਥ ਆ ਆ ਦੇ ਇਹ ਆ ਥੱਲੇ ਹੁੰਦੀ ਹੱਥ ਆ।
ਕਾਹ ਤੇ ਕਿਉਂ ਕਿਹੜੀ ਗੱਲ
ਤੂੰ ਆ 100 ਵਾਰੀ ਆ ਸੱਚੀ ਕਹਿਣਾ ਇਹਨਾਂ ਨੂੰ ਨਾ ਲੱਭਾ ਆ ਗਿਆ
ਕਿਉਂ ਆ ਲੈਣ ਆਇਆ ਚੰਨਿਆ ਕੁੜੇ ਤੈਨੂੰ ਸਿੰਮੀ ਕੀ ਨਾ ਰੱਖੜੀ ਬੰਨ
ਏ ਲੱਭਾ ਆਇਆ ਭਰਾ ਆਇਆ ਓਏ ਓ ਓ
ਇਹ ਤੇਰਾ ਭਰਾ ਆਇਆ ਮਾ
ਆ ਰੱਖੜੀ ਲੈਣੀ ਹਾਂ ਹੈਗੀ ਵਾਧੂ ਚਾਚੇ ਵਾਲੀ ਬੰਦ ਹੈ
ਭੈਣ ਦੀ ਆ ਗਿਆ ਭਰਾ ਆ ਗਿਆ ਓਏ ਕਿੱਥੇ ਆ ਉਹ ਬਾ ਬਾ ਆ, ਭਰਾ ਆ ਗਿਆ ਆ ਦਾ ਸਾਲਾ ਪਹਿਲੀ ਪਰੇ ਹੋ ਜਾਓ ਕਿਤੇ ਮੈਂ- ਚਾਰ ਪੰਜ ਚਾਚੇ ਵਾਲੀ ਬੰਦ ਇਹਦਾ ਕੀ ਮਤਲਬ
ਨਹੀਂ ਚਾਚੇ ਵਾਲੀ ਬੰਦੇ ਕਹਿੰਦੇ।
ਉਹਦੀ ਆਪੇ ਉਹਦੀਆਂ ਭੈਣਾਂ ਬੰਨੂਗੀਆਂ ਚਾਚੇ ਦੇ ਮੈਂ ਚਾਚੇ ਨੂੰ ਲੈ ਕੇ ਆਈ ਸੀਗੀ
ਸੁੱਖੀ ਸੰਦੀ ਭਰਾ।
ਨਹੀਂ ਹੁਣ ਤਾਂ ਭਰਾ ਆਇਆ ਆ ਹੁੰਦਾ ਲੱਖੜੀ ਤੋਂ ਗੁੱਟ ਸੁੰਨਾ ਰਵੇ ਕਿਸੇ ਵੀਰ ਦਾ ਨਾ ਰੋਣਾ ਹੀ ਆ ਗਿਆ ਉਹਨੂੰ ਅੰਦਰ ਬੈਠੇ ਨੂੰ ਆ- ਇਹ ਹੋ ਜਾਓ ਹਾਂਜੀ ਸਰ
ਉਹ ਕਾ
ਓ ਬੱਲੇ।
ਕਰੋ ਸੁੱਕਾ ਜਿਹਾ ਗੁੱਟ ਮੋਰ ਨੂੰ ਏਦਾਂ ਕਰੋ
ਕਾਜਾ
ਕਿਉਂ ਬਣਾਵਾਂ?
ਐਦੂ ਮੋਟਾ ਦਾ ਬਾਂਸ ਆ
ਬੰਨਣ ਜਾਣਾ ਕਿ ਬਣਾਉਣਾ ਵਾ ਮੈਂ?
ਹਾਂ।
ਵੇਖ ਕੇ ਬੰਨੇ ਵੀ ਚਾਹੀਦਾ ਨਾਲੇ
ਕੀ ਗੱਲ ਬਾਲਾ ਗਰੀਬ ਹੋ ਗਿਆ ਨਾ ਤਾਂ ਕਰਕੇ।
ਆ ਹੋਰ ਕਿਆ
ਹਾਂ।
ਐਦਾਂ ਥੋੜੀ ਹੁੰਦਾ ਆ
ਕਿੱਦਾਂ ਨਹੀਂ ਹੁੰਦਾ ਹੁੰਦਾ
ਅੱਗੇ ਨਾ
ਆਏ।
ਕਿਉਂ ਨਹੀਂ?
ਆ, ਲੜ ਪੋ ਤੁਹਾਡਾ ਤਾਂ ਹੁਨਰ ਆ ਲੜ ਪੋ ਹੁਨਰ ਆ
ਹਾਂ। ਹਾਂ।
ਲੜਾਈ ਕਰਾਤੀ ਚੋਰੇ
ਤੁਸੀਂ ਤਾਂ ਕੋਈ ਛੱਡਿਆ ਨਹੀਂ ਦਿਨ ਸੌ ਦੀ ਜਿੱਦਣ ਨਾ ਲੜੇ ਹੋਵੋ
ਲੈ।
ਮਾਮਾ
ਲੜ ਪੋ ਮਾਮਾ ਪਹਿਲਾਂ ਗੁੱਟ ਧੋ ਚੰਗੀ ਤਰ੍ਹਾਂ।
ਆ ਚਾਦਰ ਤੇਰੇ ਇੱਥੇ ਸਰਾਣਾ ਵੀ ਕੋਈ ਸਰਾਣਾ ਦੇ ਆਹ
ਮਾਮਾ ਪਹਿਲਾਂ ਉਹ
ਮੂੰਹ ਤਾਂ ਹੋ ਪਹਿਲਾਂ।
ਨਹੀਂ ਠੋਕਰਾ ਕਾਹਦਾ ਕੋਈ ਸਾਲਾ ਐਸਾ ਦਿਨ ਸੌ ਨਹੀਂ ਜਿੱਦਾਂ ਤੁਸੀਂ ਨਹੀਂ
ਹਾਂ ਮਾਮਾ ਠੋਕ ਇਹਨੂੰ ਠੋਕ ਇਹਨੂੰ।
ਹੁਣ ਤਾਂ ਠੋਕ ਸਕਦਾ ਜਾਨ ਹੈਗੀ ਆ।
ਲੜਦੇ
ਹਾਂ ਹੁਣ ਹੁਣ ਮਾੜਾ ਪਾਵਰ ਜੇ।
ਨਹੀਂ ਜਾਨ ਨਹੀਂ ਅੱਗੇ ਨਾਲ ਸੌਖਾ ਆਇਆ
ਹਰ ਵੇ ਤਾਂ ਮੂੜਾ ਜਿਹਾ ਪਿਆ
ਹਾਂ ਮਾਮਾ ਮਾੜਾ
ਉਹ
ਫਰਾਂਡੇ ਇਹਨੂੰ
ਪਾਵਰ ਜੇ ਜਾ।
ਕੁੜੀ ਕਾਰੀ ਦੇਖੋ ਜਵਾਨ ਭਰਾ ਲੈ
ਦੇਖੀ ਤਾਂ ਇੱਥੇ ਮੂੜਾ ਪਿਆ ਹੋਣਾ ਤੇਰਾ
ਹੁਣ ਉਡਾਉਣਾ ਕਰਤਾ ਮਜ਼ਾਕ ਸ਼ੁਰੂ।
ਮਾਮਾ ਲੱਖ ਲੈ ਮਜ਼ਾਕ ਦੀ ਕਿਹੜੀ ਗੱਲ ਹੈ ਯਾਰ ਪਹਿਲਾਂ ਮੇਰੀ ਗੱਲ ਸੁਣ ਨਹੀਂ ਇਹ ਕੀ ਮਤਲਬ ਲੱਕੜੀ ਬਣਾਉਣ ਆਇਆ
ਨਹੀਂ
ਕੁੜੀ ਨੂੰ ਲੈਣ ਆਇਆ
ਹਾਂ
ਕੁੜੀ ਨੂੰ ਲੈਣ ਆਇਆ।
ਉਹ
ਤੇ ਬੱਚੇ ਤੂੰ ਲੱਕੜੀ ਨਹੀਂ ਬਣਾਉਣੀ
ਨਾ।
ਨਹੀਂ
ਰਸਤਾ ਖਤਮ ਤੁਹਾਡਾ
ਲੱਖੜੀਆਂ ਦਾ ਕੋਈ ਰਿਸ਼ਤਾ ਨਹੀਂ ਹੁੰਦਾ ਇਹ ਗਲਤ ਫਹਿਮੀ ਆ।
ਹਾਂ।
ਯਾਰ ਤੂੰ ਮੇਰੀ ਗੱਲ ਧਰਤੀ ਤੇ ਆਇਆ ਕਾਹਦੇ ਯਾਰ ਚੌ ਪੰਜਾਂ ਦਾ ਇੱਕੇ ਲਾਉਂਦਾ
ਤੁਸੀਂ ਮਹਾਰਾਜ ਸੁਣ ਕੇ ਤਾਂ ਦੇਖੋ ਗੱਲਾਂ।
ਨਾ ਤੂੰ ਤਾਂ ਸੇਮੋ ਦਾ ਵੀ ਨਹੀਂ ਬਣਾ ਕੇ ਲਿਆਇਆ
ਆਇਆ ਕਾਹਦੇ
ਕਿਸੇ ਤੋਂ ਵੀ ਨਹੀਂ ਬਣਾਉਣੀ।
ਕਾਹਦੇ
ਇੱਕ ਮਾਤਾ ਨਹੀਂ ਰਹੀ।
ਹਾਂ ਮਾਤਾ ਕਰਕੇ ਥੋੜਾ
ਹੂੰ
ਮਨ ਨਹੀਂ ਕਰਦਾ।
ਮਨ ਨਹੀਂ ਕਰਦਾ ਪਿਆਰ ਬਹੁਤ ਸੀ ਤੇਰਾ ਪੰਜੀ ਮਿੰਟ ਹੀ ਤਾਂ ਤੁਸੀਂ ਮਾਤਾ ਢਾ ਲੈਂਦੇ ਸੀ
ਕਿਉਂਕਿ
ਸਵੇਰੇ ਆ ਕੇ ਮਿਲਦੀ ਮੈਨੂੰ ਰੋਜ਼।
ਲੱਗਦੇ ਰੋਜ਼
ਹਾਂਜੀ ਜੇ ਮੈਂ ਉਹਨੂੰ ਕਹਿੰਦਾ ਹੁੰਦਾ ਕੁਝ ਤੇ ਉਹ ਮੇਰੇ ਮਗਰ ਨਾ ਜਾਇਆ ਕਰਦੀ।
ਤੇਰਾ ਲਾਡਲਾ ਤੂੰ ਭੈਣ ਚੋ ਭਾਟ ਘੜੋੜੀ ਦਾ ਪਤਾ ਨਹੀਂ ਤੇਰੇ ਮਗਰੋਂ ਵੀ ਦੋ ਸੀਗੀਆਂ ਤੂੰ ਗਬਲਾ ਕਿ ਐਂਡਲਾ ਆ
ਹਾਂ, ਫੇਰ?
ਇਹ ਸੇਮੋ ਤੇ ਸੇਮੋ ਤਾਂ ਛੋਟਾ ਆ ਬਾਕੀ ਸਾਰੀਆਂ ਤੋਂ ਵੱਡਾ ਆ ਇਹ
ਸਾਲੀ ਫਿਊਚਰ ਪਲੈਨਿੰਗ 'ਚ ਚਾਰ ਕੁੜੀਆਂ ਕਰ ਦਿੱਤੀ ਤੂੰ ਫਿਰ ਤੂੰ ਉਹ ਵੀ ਬੱਸ ਕਰ ਦੇ ਫਿਊਚਰ ਪਲੈਨਿੰਗ ਹੋ ਹਟੀ ਸੀ
ਹੁਣ ਤੁਸੀਂ ਸੋਚ ਰਹੇ ਹੋ ਗਾ ਦੂਜਿਆਂ ਨੂੰ ਕਹਿੰਦੇ ਹੋ।
ਆ
ਨਹੀਂ ਮੇਰੀ ਗੱਲ ਸੁਣ ਫਿਰ ਜਾ ਠੀਕ ਹੈ ਇੱਕ ਲੱਭਾ ਹੋ ਗਿਆ ਸੁੱਖੀ ਸਾਂਦੀ
ਤੇਰਾ
ਹੋਰ ਗੱਲਾਂ 'ਚ ਨਾ ਧਿਆਨ
ਵਧੀਆ
ਲਿਆ ਮਾਮੇ ਦੇ ਵੀ ਬੰਨ 150 ਲਾਓ ਵਿਚਾਰੇ ਤੋਂ।
ਤੇ ਮਾਮਾ ਕਿਹੜਾ ਨੰਗ ਆਇਆ ਮਾਮੇ ਕੋ ਪੈਸੇ ਹੈ ਨਹੀਂ ਹਾਂ ਗੱਲਾਂ ਮਾਰ ਏਦਾਂ ਦੀਆਂ ਗੱਲਾਂ ਨਾ ਕਰੇ ਖੈਰਿਆਂ ਵਾਲੇ ਉਦਾਂ ਦੇ ਨਹੀਂ ਹੈਗੇ ਹੁਣ
ਚੱਲ ਬੰਨ ਬਣਾ ਬਣਾ ਗੁੱਟ। ਆ ਦੇ ਕਰ ਗੁੱਟ। ਉਹ ਭਾਂ ਦੀ ਹੋਇਆ।
ਹਾਂ ਸਾਲਾ ਬਦਲ ਗਿਆ ਉਹ।
ਆ ਕਿਤੇ ਕੋਈ ਪਲਾਟ ਪਲੂਟ ਨਿਕਲਿਆ ਆ ਇਹਨਾਂ ਦਾ।
ਹੈਗੇ ਹੀ ਆ।
ਕਿੱਥੇ?
ਮਿਹਨਤ ਕਰੀਦੀ ਆ ਪਲਾਟਾਂ ਤੋਂ ਅਸੀਂ ਕੀ ਲੈਣਾ
ਹੈ ਨੀ
ਆ ਫਿਰ ਸਹੀ ਗੱਲ ਆ।
ਹਾਂ ਮਿਹਨਤ ਕਰਦੇ ਆ ਅਗਲੇ।
500 ਮੇਰਾ 500
ਇੱਕ ਮਿੰਟ ਕਿੱਦਾਂ?
ਸੌਖੀ ਨੀ ਲੁੱਟ ਖੋ ਕਰਨੇ।
ਨਿਆਣਿਆਂ ਦਿੱਤਾ 5 500
ਕਿੰਨਾ?
ਹੈਂ।
ਕਿਹਦਾ?
500 ਇਹਦਾ 500 ਉਹਦਾ।
ਉਹ- ਉਹਦੇ ਦੋ ਯੂਨਿਟ ਆ।
ਇਹਨਾਂ ਨੇ
ਮੈਂ ਵੀ ਨੂੰ ਜਿੱਦਾਂ ਦਿੱਤੇ ਮੈਂ ਉਦਾਂ ਦੇ ਦੇਣੇ ਆ
ਨਹੀਂ ਉਦਾਂ ਨਹੀਂ ਹਾਲੇ ਫੜ ਤੂੰ। ਤੂੰ ਚੱਕ ਨਹੀਂ ਗਾਹਾਂ ਕੰਮ ਕਰ 5-500 ਰੁਪਈਆ।
ਆ ਗੱਲਾਂ
ਆਪੇ ਬਾਕੀ ਭੂਆ ਨੂੰ ਦੇ ਦੇਣੇ ਆ।
ਨਹੀਂ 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 ਭੂਆ ਨੂੰ ਫਿਰ ਠੀਕ ਹੈ ਦਿੰਦੇ ਰਵਾਂਗੇ ਫਿਰ ਅਸੀਂ ਵੀ ਉਦਾਂ ਹੀ ਦੇਵਾਂਗੇ।
ਹਾਂ।
ਰੱਖ ਲੈ ਰੱਖ ਲੈ
ਤੂੰ ਪੂਰੀ ਫਿਲਮ ਬਣਾ ਕੇ ਰਹੀ ਅੱਜ
ਨਹੀਂ ਰੱਖਣ ਦੀ ਕਿਹੜੀ ਗੱਲ ਆ? ਲੈਣ ਨੂੰ ਤਾਂ ਤੁਸੀਂ ਭੈਣ ਚੋ ਸਾਰੀ ਯੂਨਿਟ ਆਪਣੀ ਇਕੱਠੀ ਕਰ ਲਿਆਏ ਆ।
ਤੇ ਤੂੰ ਫੜ ਲੈ ਇਹ ਕਮਲੇ ਆ।
ਚੱਲ ਠੀਕ ਆ।
ਮੇਰੇ ਕਮਲੇ
ਉਹ ਹੈਲੋ ਲਖਵੀਰ ਸਿੰਘ ਕਰੋ ਗੁੱਟ ਮੋਰ ਨੂੰ ਸੁੱਕਾ ਜਿਹਾ।
ਉਹ ਕਹਿੰਦਾ ਮੈਂ ਬਣਾਉਣੀ ਨਹੀਂ।
ਗਾਣਾ ਲੱਗ ਜਾਣਾ ਲੱਕੜੀ ਤੋਂ ਬਿਨਾ ਕਿਸੇ ਵੀਰ ਦਾ ਗੁੱਟ ਰਾਵੇ ਸੁਣਨਾ ਨਾ ਤੇਰੇ ਅੱਖਾਂ 'ਚ ਅੱਥਰੂ ਆ ਜਾਣੇ ਬਣਾ ਲਾ। ਸੁੱਕੀ ਸਾਂਦੀ ਲਾ ਪਾ ਕੇ ਇੱਕੇ ਭੈਣ ਆ ਜਿਹੜੀ ਤੂੰ ਹੁਣ ਚੱਕੀ ਥੱਕੀ ਫਿਰਦੀ ਆ ਬਣਾ ਲਾ।
ਉਹ ਨਹੀਂ ਉਹਨੇ ਬਣਾਉਣੀ
ਮੇਰੇ ਤੋਂ ਬਣਾਓ।
ਉਹ ਤੇਰੇ ਤੋਂ ਬਣਾ ਲਾ ਨੇ ਕਿਤੇ ਨਹੀਂ ਤੇਰੀ ਸੱਸ ਤੇਰੇ ਕੋਲ ਕਹਿਣ ਲੱਗੀ ਰਾਤ ਦੇ 50 ਫੋਨ।
ਉਹ ਬਿਮਾਰ ਬਹੁਤ ਭੁੱਖੇ ਬੈਠੇ ਬਹੁਤ ਜ਼ਿਆਦਾ
ਉਹ ਭੈਣ ਜੋ ਕੀ ਕਰ
ਉਹ ਨਹੀਂ ਉਹਦੀ ਮਾਮੀ ਠੀਕ ਨਹੀਂ ਰੱਖੜੀ ਬਣਾਵੋ ਆਹੋ
ਬਹੁਤ ਜ਼ਿਆਦਾ ਬਿਮਾਰ ਆ ਸੁਰਤ ਵੀ ਨਹੀਂ ਕਰਦੀ ਹੈਗੀ ਤਾਂ ਸੱਚੀ ਆ।
ਹਾਂ ਉੱਥੇ ਜਾ ਕੇ ਉੱਥੇ
ਬਣਾ ਲਓ ਸਾਲੇ ਹੋਰ ਨਾ ਫੋਨ ਆ ਜਾਵੇ ਲੱਕੜੀ ਵਿੱਚੇ ਰਹਿ ਜਾਵੇ।
ਪਤਾ ਮੈਨੂੰ ਉਹਨੇ ਕਹਿਣਾ ਚੱਲ ਗਈ ਛੱਡ ਕੇ
ਬਣਾ ਲਓ।
ਉਹ ਸਗਨੇ ਕੰਮ ਨਾ ਬੋਲ
ਮਤਲਬ ਹਸਪੀਟਲ ਗਈ ਆ।
ਹਸਪੀਟਲ
ਰਾਜੀ ਖੁਸ਼ੀ ਰਵੇ। ਹਾਂ
ਕਿਉਂ?
ਦਿਸ਼ ਕਿਉਂ?
ਨਹੀਂ ਮੈਂ ਕਹਿੰਦਾ ਪਹਿਲਾਂ ਲੱਭੇ ਦੇ ਬੰਨੂ।
ਮਾੜਾ ਰੁਮਾਲ ਜਿਹਾ ਭਲਾ ਕਿ
ਉਹ ਮੈਂ ਕਹਿੰਦਾ ਸੀ ਗਾਨਾ ਬੰਨ ਲਓ ਯਾਰ ਕੱਲਾ।
ਉਹ ਗੋਪੀ
ਉਹ ਤੂੰ ਬਣਾ ਲਾ ਭਰਾਵਾ।
ਗੱਲ ਤਾਂ ਸੁਣ। ਅੱਛਾ ਇਹ ਵੀ ਚੱਲ ਗਾਨਾ ਹੀ ਆ।
ਤੁਸੀਂ ਤਾਂ ਬਣਾਉਣੀ ਆ।
ਮੇਰੀ ਗੱਲ ਸੁਣੋ।
ਗਾਨੇ ਹੀ ਆ ਮੜ ਮੜ ਗਾਨੇ ਬੰਨ ਲੋ
ਮੇਰੇ ਆ ਨਲੀ ਲੱਗੀ ਲੱਭੇ ਦੀ ਭੈਣ ਉਹ
ਗਾਨੇ ਨਹੀਂ ਹੁੰਦੇ
ਇਹ ਤੇਰਾ ਆ।
ਯਾਰ ਇਹ ਇਹ ਕਿੱਦਾਂ?
ਉਹ ਪਹਿਲਾਂ ਤੂੰ ਆਪਣੀ ਭੈਣ ਨੂੰ ਮੈਂ ਮੈਨੂੰ ਬਾਅਦ ਚ ਦੇਖੀ ਜਾ
ਇਹ ਤੈਨੂੰ ਤੇ ਤੇਰੇ ਨਾਲ ਦਾ ਮਾਮਾ ਤੇਰੇ ਨਾਲ ਦਾ ਨਾਨੀ ਕੁੜੀ ਜੰਮ ਲੈਂਦੀ ਚੰਗਾ ਹੈਗਾ ਭੈਣ ਜੋ।
ਮਾਲ ਨਹੀਂ ਪਸੰਦ ਆਉਂਦੇ
ਅੱਗੇ ਥੋੜੀਆਂ।
ਉਹ ਅੱਗੇ ਥੋੜੀਆਂ।
ਚੱਲ ਆ ਜਾ ਆ ਜਾ ਤੂੰ ਵੀ ਆ ਜਾ।
ਫਿਊਚਰ ਪਲਾਨ ਡੈਡੀ ਤੈਂ ਅੱਧੇ ਕੁ ਘੰਟੇ ਕਿਤੇ ਹੀ ਆ ਮੀਤੀ ਵਾਲਾ ਨੱਕਾ ਬੰਦ ਕਰਕੇ ਆਉਣਾ।
ਮੈਂ ਕਿਹਾ ਕਰ ਕਹਿੰਦਾ ਮੀਤੀ ਕੇ
ਨਹੀਂ ਮੇਰੀ ਗੱਲ ਸੁਣ। ਐ ਇੱਕ ਛੱਤ ਤੇ ਬਣਾਉਣੀ ਆ ਤੂੰ ਭੈਣ ਨੂੰ ਆ ਬਿੰਗੇ ਬੋਲੇ ਜੇ ਆਪਣੇ ਲੈ ਕੇ ਨਹੀਂ ਆਉਣੇ ਗਾਂ ਦੱਸ ਤੂੰ।
ਕਿਉਂ ਨਹੀਂ ਲੈ ਕੇ ਆਉਣੇ ਲੈ ਕੇ ਆਉਣੇ ਆ ਕੀ ਗੱਲ ਹੈ
ਨੀ ਕੀ ਗੱਲ ਐ ਇਹਨੇ ਸਾਲਿਆਂ ਨੇ? ਲੈ ਤਾਂ ਜਲੂਸ ਕੱਢਿਆ ਪਿਆ ਕੀ ਆ ਯਾਰ?
ਇਹ ਬੜਾ ਹੀ ਹੋਟਲ
ਅੰਦਰ ਬਾਹਰ ਲੈ ਕੇ ਲੇਟ ਹੋ ਜਾ ਜਾਣਾ ਕੱਢ ਦੇਣੇ ਇੱਥੇ
ਲੱਕੜੀ ਦਾ ਦਿਨ ਆ।
ਲੈ ਵਾ ਕੀ ਆ ਯਾਰ ਮੈਂ ਸੱਚੀ।
ਮਿੰਦਰ ਕੁੜੀ ਕੁੜੀ ਨੂੰ ਰੱਖੜੀ ਬੰਨ੍ਹਣ ਦੇ ਕਮਲ ਕਾਹਤੇ ਕੱਢਦੇ ਆ ਸਦਾ ਪਾਏ ਆ ਤੁਸੀਂ।
ਲੈ ਕੇ ਆਉਣਾ ਨੀ
ਸਾਲੇ ਪੀਜ਼ਾ ਖਾ ਗਿਆ ਫੁੱਲ ਸਾਈਜ਼ ਕੱਲਾ ਹੀ। ਇੰਨੀਆਂ ਗਲੀਬਰੀਆਂ ਚ ਭੈਣ ਚੋ ਮੈਦਾ ਪਾ ਲਿਆ ਇਹਨੇ ਸਾਰਿਆਂ ਨੇ।
ਉਹ ਚੱਲ ਬਣਾ ਲਾ ਰੁਮਾਲ ਤੇ ਸੈੱਟ ਟੱਕ ਲਾ
ਨਹੀਂ ਮੇਰੀ ਗੱਲ ਹੁਣ ਕਿੰਨੇ ਲੈਣੇ ਸੱਤ ਦਾ ਹੱਥ ਤੁਸੀਂ ਪੰਜ ਪੰਜ ਸੌ ਦਿੱਤਾ।
ਆ ਜਾ ਲੈਣਾ ਦੇ ਦੇ ਨਹੀਂ
ਜੋ ਦੇਣਾ
ਬਾਅਦ ਚ ਲੈਂਦੇ ਫਿਰ
ਦੇਣਾ ਨਾ ਦਿਓ ਰੱਖੜੀ ਬਣਾਓ
ਦੇ ਦੇ ਨਹੀਂ ਦੇਣੇ ਤਾਂ ਵੀ ਮਨਜ਼ੂਰ ਆ ਮੈਂ ਪੈਸੇ ਲੈ ਕੇ ਲੈਣ ਥੋੜੀ ਆ ਮੈਂ ਰੱਖੜੀ ਬੰਨਣ ਆਈ ਆ।
ਆ ਤੇਰੇ ਸਾਲੇ
ਹਾਂ।
ਆਉਂਦੀ ਨੇ ਤਾਂ ਸੁਣਾ ਦਿੱਤਾ ਭੈਣ ਚੋ ਪਾ।
ਤੇਰੇ ਸਾਲਾ ਦਿਲ ਤੇ ਪੱਥਰ ਰੱਖ ਕੇ ਗੱਲ ਕਹੀ ਉਹਨੇ।
ਜੇ ਪਾ ਜੇ ਜੇ ਉਹ ਹੁੰਦੀ ਇੱਥੇ।
ਪੂਰੀ ਗੱਲ ਕਰਨੀ
ਮੈਂ ਥੱਪੜ ਮਾਰਨਾ ਜਾਂ ਕੁੜੀ ਨੂੰ ਕਾਕਿਆ
ਮੈਂ ਕੁੜੀ ਨੂੰ ਕਹਾਂ ਕਿਹਾ ਮੈਂ
ਕੌਣ ਹੁੰਦੀ ਇੱਥੇ ਦੀਪ? ਦੀਪ ਕੌਣ ਹੁੰਦੀ ਇੱਥੇ? ਕਿੱਦਾਂ?
ਸਾਲੇ ਡਰਦੇ ਆ ਹੁਣ। ਉਹ
ਮੈਂ ਚਪੇੜਾ ਵੀ ਮਾਰਨੀ ਆ ਪਤਾ ਹੀ ਤੁਹਾਨੂੰ ਉਹਦਾ।
ਜੇ ਕਿਸੇ ਨੇ ਉਹਦਾ
ਕੱਲਾ ਕੱਲਾ ਭੰਨ ਛੱਡਣਾ ਹੈ ਫੜ ਕੇ।
ਲੈ ਉਹਨੂੰ ਵੀਡੀਓ ਕਾਲ ਤੇ ਯਾਰ ਲੱਕੜੀ ਬਣਾ ਲਓ।
ਉਹ ਕਹਿੰਦੀ ਸੀ ਮੈਨੂੰ ਉਹ ਵੀਡੀਓ ਕਾਲ ਕਰਿਓ
ਕਿਤੇ ਨਹੀਂ ਯੂਨਾਈਟਿਡ ਸਟੇਟ ਆਫ ਅਮਰੀਕਾ ਚਲ ਗਈ ਆ। ਇੱਕ ਮਿੰਟ ਯਾਰ ਉਹਨੂੰ ਆਉਣ ਦੇ ਇੰਨੇ ਚ ਵਾਈਡੂ ਤੇ ਸੋ ਰੁੱਸ ਗਈ ਫੇਰ। ਪਹਿਲੀ ਵਾਰੀ ਬਾਹਰਲਾ ਰੂਮ ਜੁੜਿਆ ਭੈਣ ਚੋ ਸੁੱਤੇ ਹੀ ਨਹੀਂ ਉੱਠਦੇ। ਸਾਰਾ ਟੱਬਰ ਸਦਾਈ ਹੋ ਗਿਆ। ਇਹਨੇ ਤਾਂ ਬੈੱਡ ਦੀਆਂ ਚਾਦਰਾਂ ਹੀ ਦੇਖ ਕੇ ਹੈਰਾਨ ਹੋ ਗਏ ਹੋਣੇ ਆ ਸਾਰੀ ਉਮਰ ਭੈਣ ਚੋ ਫੁੱਲਾਂ ਵਾਲੀਆਂ ਤੋਂ ਖੜਾ
ਭੈ ਜੇ ਪੈਸੇ ਪਤਾ ਕਿੰਨੇ ਸੈਂਡ ਕਰਤੇ ਮੈਂ? ਮੁੱਕਦੇ ਨਹੀਂ ਇਹਨਾਂ ਦਾ।
ਚੱਕਿਆ?
ਮਨੀ ਨੇ ਪਤਾ ਐਡੀ ਰਕਮ ਸੈਂਡ ਕੀਤੀ ਆ ਵੀ ਤੂੰ ਰੇਸੀ ਵਾਲਾ ਕਮਰਾ ਲਈ ਐਡੀ ਵੱਡੀ ਮਨੀ ਨੇ।
ਹਜ਼ਾਰ ਰੁਪਏ ਦੇ ਵਿੱਚ ਸਰਾਈ ਲੈ ਹੋਣੀ ਸੀ। ਇਹ ਮੇਰੀ ਗੱਲ ਸੁਣ। ਯਾ ਕੀ ਇੱਥੇ ਵੀ ਨਾਲੇ ਸੰਗ ਲਗਾਏ ਆ ਨਿਆਣਿਆਂ ਦਾ। ਭੈਣ ਚੋ ਘਰ ਕਾਹਦਾ ਤੁਹਾਡਾ ਬਾਲ ਬਾੜੀ ਆ। ਥੋੜੇ ਜੰਮ ਲੋ ਭੈਣ ਚੋ। ਫਿਊਚਰ ਪਲੈਨਿੰਗ ਚ ਭੈਣ ਚੋ ਕੰਨੇ ਕਰ ਦਿੱਤੇ।
ਆ ਤੂੰ ਰੱਖੜੀ ਬੰਨ ਦੇ ਆ ਕਿਤੇ ਪਰਮ ਹਰਪ੍ਰੀਤ।
ਓ ਯਾਰ ਉਹਨੂੰ ਕਹ ਇੱਧਰ ਨੂੰ ਕਰ ਲੈ ਲੈ ਕਿੱਥੇ ਆ ਭੈਣ ਚੋ?
ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਗਈ ਚੱਲ ਬੰਨੋ ਬੰਨੋ ਆ ਗਈ ਆ।
ਉਹਦੇ ਯੂਨਿਟ ਨੇ ਚੱਕਿਆ ਮੋਰਿਓ। ਕਿਹੜੀ ਆ?
ਮੈਂ ਥੱਪੜ ਮਾਰਨਾ ਜੇ ਕੁੜੀ ਨੂੰ ਕੱਖ ਆ
ਲੈ ਕੁੜੀ ਹੈ ਕਿਤੇ ਆ ਆ ਬੱਲੇ ਤੇਰੇ ਜ਼ਿੰਦਗੀ 'ਚ ਰੂਮ ਦੇਖ ਲਿਆ ਕਿੱਦਾਂ ਦਾ ਹੁੰਦਾ ਚੇ ਮੋਰੇ ਨਹੀਂ ਅੜਦੇ ਸਾ ਗਰੀਬਾਂ ਨੂੰ ਰੱਬ ਮਿਲ ਗਿਆ।
ਮੁੱਕਦੇ ਨਹੀਂ ਪੈਸੇ।
ਲੈ ਚੁੱਟ। ਕਿਹਦੇ ਨਹੀਂ ਤੂੰ ਪ੍ਰੀਤੀ ਜ਼ਿੰਟਾ ਲੱਗਦੀ ਬਾ ਖੜੀ ਰਹਿ ਕੋਈ ਗੱਲ ਨੀ, ਇੱਧਰ ਮੂੰਹ ਕਰ। ਐ ਤੂੰ ਤਾਂ ਹੈ ਪ੍ਰੀਤੀ ਜ਼ਿੰਟਾ ਵਰਗੀ ਹੈ ਨਾ। ਮੇਰੀ ਗੱਲ ਸੁਣ ਲੈ ਏ, ਤੂੰ ਸਾਡੀ ਕੁੜੀ ਨਾਲ ਨਾ ਸੁਣ ਲੈ ਭੈਣ। ਮਾਰਨੀ ਸਾਰੀ ਪਲੇਟ ਹੀ ਚੱਕ ਕੇ ਸਿਰ ਦੇ ਵਿੱਚ ਸੁਣੋ।
ਇਹਨੂੰ ਹਜ਼ਾਰ ਗਿਆ ਤਾਂ ਤੈਨੂੰ।
ਹਜ਼ਾਰ ਮੇਰੀ ਗੱਲ ਸੁਣ। ਗੱਲ ਸੁਣ ਮੇਰੀ।
ਇੱਕ ਹਜ਼ਾਰ ਪੰਜ ਪੰਜ ਸੌ ਰਹਿ ਗਿਆ ਤੇਰਾ ਤਾਂ।
ਮੈਂ ਕਿਹਾ ਤੂੰ 500 ਕਿੱਦਾਂ ਦੇ ਕੇ ਕੁੜੀ ਤੋਰਤੀ? ਚੱਲ ਠੀਕ ਆ ਤਾਰਾ ਬੈਂਕ 'ਚ ਪੱਕਾ ਲੜੋਏ ਦਾ ਬਾਜ਼ੀਆਂ
ਚੱਲ ਠੀਕ
ਵਾਹ ਕੈਮਰੇ 'ਚ ਫੇਰ ਨਾਲ
ਧੜਾ ਧੜ ਜਿੱਤਦਾ ਕਬੂਤਰਾਂ ਦੀਆਂ।
ਪਤਾ ਸਾ ਟਰਾਲੇ
ਸਾਡੇ ਕਿਹੜੇ ਇੱਥੇ ਭੈਣ ਚੋ ਝੰਡੇ ਝੂਲਦੇ ਆ ਟਰਾਲੇ ਦੋ ਸਾਈਡ ਤੇ ਲਾਏ ਆ। ਸਾਡੇ ਵੀ ਉਹਨਾਂ ਗਈ ਆ। ਜੇ ਕਵੇਂ ਇਦੂ ਬਾਅਦ ਆ ਨਹੀਂ ਭੂਕਨੇ ਜੇ ਮੂੰਹ ਵਰਗੀ ਬੈਠੀ ਆ ਇੱਥੇ ਮੇਰੇ ਕੋਲ।
ਮੈਨੂੰ ਕਦੇ ਕਹੀ ਜਾਂਦਾ ਆ ਕਹਿ ਉਹਨੂੰ ਕਹਿ।
ਤੇ ਤੇ ਤੈਨੂੰ ਉਹਨੇ ਸਿਖਾ ਕੇ ਤੋਰਿਆ। ਏ।
ਭੂਖ ਨੇ ਜਾਂ ਮਾਰ ਕੇ ਥੱਪੜ ਮਾਰੇ ਜੇ ਕੁੜੀਆਂ ਨੂੰ ਕੱਖ ਆ
ਜਾਂ ਕੁੜੀਆਂ ਨੂੰ ਕੋਲ ਨਹੀਂ ਗਿਆ ਤੈਨੂੰ ਸਿਖਾ ਕੇ ਮੈਂ ਉੱਤੋਂ ਦੀ ਤੇਰੀ ਸੱਸ ਰਾਤ ਦੀ ਹਲੇ ਪਹੁੰਚੀ ਬਾਅਦ ਚੋਂ ਆ ਸਵੇਰੇ ਹੀ ਆ ਜਾਓ। ਭੈਣ ਚੋ ਜਾਂ ਤਾਂ ਤੁਸੀਂ ਸੱਸ ਵੀ ਨਾਲ ਲਿਆਇਆ ਕਰੋ।
ਬਾਹਰ ਜਾ ਤੂੰ
ਹੈ? ਇਹ ਤੁਹਾਡਾ ਚੰਗਾ ਡਰਾਮਾ ਆ
ਆ ਫ੍ਰੀ ਦੀ ਮੂਵੀ ਦੇਖੀ ਜਾਂਦੇ ਤਾਂ ਪੈਸੇ ਲਓ।
ਉਹ ਆ ਮੂੰਗਫਲੀ ਜਿਹੀ ਆ ਗਈ ਉਹ ਕਹਿੰਦਾ ਮੈਂ ਲੱਕੜੀ ਨਹੀਂ ਬਣਾਉਣੀ ਆਪਣੀ ਭੈਣ ਤੋਂ ਮੈਨੂੰ ਸਾਲਾ ਤੁਹਾਡੇ ਤੇ ਸ਼ਰਮ ਆਉਂਦੀ ਆ ਯਾਰ। ਲੱਕੜੀ ਕਾਹਦੇ ਨਹੀਂ ਬਣਾਉਣੀ ਲੱਭੇ ਲੈ। ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ।
ਕਹਿੰਦੀ ਹੋਣੀ ਬੰਦੇ ਨੇ ਰੱਖੜੀ ਮੈਂ ਬਾਬੇ ਦੇ ਹੁੰਦੀ
ਬਾਬੇ ਦਾ ਵਾਹਿਗੁਰੂ।
ਗੋਪੇ ਬਣਾ ਲਾ
ਯਾਰ ਉਹਨੂੰ ਕਹ ਮੂੰਹ ਆਪਣਾ ਇੱਧਰ ਨੂੰ ਕਰ ਮੈਂ ਤੇ ਕੱਲ ਨੂੰ ਹੇਰਾ ਫੇਰੀ ਹੋ ਗਈ ਤੁਹਾਡੇ ਪੈਸੇ ਪੂਇਆਂ ਚ ਚੱਕਰ ਚ ਆ ਬਾਅਦ ਚ 500
ਆ ਹੁਣ ਮੂੰਹ ਇੱਧਰ ਕਰ ਮੈਂ ਰੱਖੜੀ ਬੰਨਣ ਲੱਗੀ ਆ।
ਉਹ ਇਹਨੂੰ ਕਹ ਮਨੀ ਕਹਿੰਦਾ ਜਿੰਨੇ ਬਜੇ ਮੋੜ ਲਿਆਈ ਪੈਸੇ ਜਿੰਨੇ ਬਜੇ ਮੋੜ ਕੇ ਲਿਆਈ ਪੈਸੇ।
ਲੱਭੇ ਨੂੰ ਵੀ ਦੇਣਾ ਆ ਇੱਧਰ ਮੰਗਾ
ਜਿਹੜੀ ਰਕਮ ਦਿੱਤੀ ਤੈਨੂੰ ਮੈਂ।
500 ਰਹਿ ਗਿਆ ਤੇਰਾ ਦੇ ਤਾਂ ਲੈ ਲਈ ਹੁਣ ਪਰਮਜੀਤ ਤੋਂ। ਐਵੇਂ ਹੀ ਪੂਰਾ ਹੋ ਗਿਆ।
ਪਾਵੇਂਗੀ ਉਹ ਉਧਰੋਂ ਮਾਮਾ ਹੀ ਬੈਠਾ ਆ। ਲੈ ਨੂੰ ਲੈ ਨੂੰ ਬੈਠਾ।
ਹਾਂ ਥਾਪੀ ਵਾਲੀ
ਸਿੱਧਾ ਮੈਂ ਤਾਂ ਕੀ ਕਰਨਾ।
ਉਹ ਆ ਇਹਦੇ ਨਾਲ ਦੀ ਬੰਨ ਯਾਰ।
ਉਹਦੇ ਨੂੰ ਬੈਠਣ ਦਿਓ।
ਇਹ ਉਹਦੇ ਵੱਲ ਨਹੀਂ ਆ ਇੱਕ।
ਇਹ ਹਰਪ੍ਰੀਤ ਦੀ ਆ।
ਉਹ ਐਵੇਂ ਪੱਠੇ ਪੁੱਠੇ ਕੁਤਰਦਿਆਂ ਦੇ ਵਿੱਚ ਆ ਜਾਂਦੀ ਹੁੰਦੀ।
ਲਾ ਲਈ ਇੱਕ ਰੱਖ ਲਈ ਲਾ ਲਈ।
ਨਾ ਲੈ।
ਲਿਆ ਤੇਰੀ।
ਮੈਂ ਥੱਪੜ ਮਾਰਨਾ।
ਆ ਖਾ ਲਵਾਂ ਮਾੜਾ ਜਿਹਾ।
ਆ ਕਿਹੜੇ ਕੰਮ ਕਰਦੇ
ਕੀ ਪਤਾ ਲੱਗ ਗਿਆ ਤੈਨੂੰ? ਕੀ ਪਤਾ ਲੱਗ ਗਿਆ? ਫੇਰ ਕੀ ਹੋਇਆ? ਕਿਆ ਤੇਰਾ ਨਾਂ ਲਿਆ ਸੀ?
ਕਾਰ ਬੰਦੇ ਦੱਸਿਆ ਨਾ ਮੈਨੂੰ ਲੱਗਦਾ ਕੱਲ ਉਹ ਕਹਿੰਦਾ
ਕੀ?
ਇਹ ਵਾਕਿਆ ਚੰਗੀ ਜਗ੍ਹਾ ਭੰਨੀ ਸੋਟੀਆਂ ਨੇ ਇਹਨਾਂ ਨੇ।
ਕੀ?
ਆ ਤੂੰ ਆ ਇਹ ਨਿਗਾਹ ਵਾਸਤੇ ਆ ਨਿਆਣੇ ਜਿਹੜੇ ਜਿਹੜੀ ਯੂਨਿਟ ਹੈ ਉਹ ਆਪਣੀ ਆਪ ਆਵੇ। ਉਹ ਹਟਦੇ ਹਾਂ ਇੰਨਾ ਕੋ ਕੀ ਲੰਗਾ
ਕੀ ਦਿੱਤਾ?
ਹਲੇ ਹਲ ਕੇ ਆਇਆ ਤੇ ਬਾ
ਕਿਆ ਤੂੰ ਫੋਟੋ ਕਰਾ ਲਾ ਭਰਾਵਾ ਫੋਟੋ ਕਰਾ ਲਾ।
ਤੂੰ
ਫੋਟੋ ਖਿੱਚ ਦਵੋ।
ਫੋਟੋ ਖਿੱਚ ਦੋ। ਲਖਬੀਰ ਸਿੰਘ ਕੱਢੋ ਆਪਣਾ ਆਈਫੋਨ 7 Pro ਕਿੱਥੇ
ਇੱਥੇ ਪਿਆ।
ਮੈਨੂੰ ਸਾਹਮਣੇ ਖੜ ਕੇ ਫੋਟੋ ਖਿੱਚ।
ਪਿਆ?
ਫੋਟੋ ਖਿੱਚ ਦੇ।
ਉਹ ਲੱਭੇ ਪੁੱਜੀ ਆਈਫੋਨ ਹੁੰਦਾ ਕੀ ਹੈ?
ਮੈਂ ਖਾਈ ਜਾਣਾ।
ਦੁਕਾਨ ਨੇ ਆ ਕੀ ਹੁੰਦਾ ਵੇ?
ਹਾਂ ਲੱਗ ਜੂ ਪਤਾ ਤੁਹਾਨੂੰ।
ਦਿਖਾਓ।
ਅਜੇ ਸੋਈ ਨਹੀਂ ਕਰੀਦਾ।
ਉਹ ਬੱਲੇ ਤੇਰੇ।
ਆ ਲੱਕ ਚੋਂ ਦਾਤ ਕੱਢ ਪਹਿਲਾਂ ਤੇਰਾ।
ਯਾ ਮੂੰਹ ਦਾ ਬੰਦ ਕਰ ਲਾ।
ਫੋਟੋ ਖਿਚਾ ਲਾ।
ਉਹ ਮੈਂ ਕਿਹਾ ਲੱਕ ਚੋਂ ਦਾਤ ਕੱਢ।
ਇਹ ਲਾ ਮੇਰਾ ਦਾਰ ਮਹਿੰਗਾ ਆ ਇਹ ਨਾ ਵੀ।
ਇਹ ਲੱਤ ਲੁੱਤ ਲੱਤ।
ਯਾਰ ਮੂੰਹ ਬੰਦ ਕਰ
ਤੈਨੂੰ
ਚੱਲ ਆ ਚੱਲ ਖਿੱਚ ਲੈ।
ਲਾ ਜੇ ਕਰਾਉਣੀ ਆ।
ਉਹਦਾ ਲੱਤ ਚੋਂ ਦਾਤ ਕੱਢਦਾ ਵੀ ਲੱਤ ਲੁੱਤ ਛਿੱਲ ਲੂਗਾ ਭੈਣ ਚੋ ਆਪਣੀ।
ਹਾਂ ਸੋਹਣੀ ਹੈ ਮੈਂ ਸਟੇਟਸ ਪਾਉਣਾ ਤੇ ਸਾਰਿਆਂ ਨੂੰ ਦੇਖਣਾ ਲੋਕਾਂ ਨੇ। ਆ ਜਾ ਹੁਣ ਫੜ ਉਹਨੂੰ ਬੰਨੂ ਆ ਜਾ ਗੋਪੇ।
ਉਹ ਪੈਸੇ ਕੁੱਟਣੀ ਉਹਦੇ
ਪੈਸੇ ਪੈਸੇ ਪਤਾ ਨਹੀਂ
ਓਏ
ਕਿੱਦਾਂ ਆਇਆ ਦੇ ਦੀ ਐਨੂੰ ਕਿੰਨੇ ਦਿੱਤੇ?
ਕਿੱਥੋਂ ਆ ਗਿਆ ਮੈਨੂੰ ਹਾਂ।
ਓਏ
ਦੇਖਿਆ?
ਤਾਰੇ ਨੇ ਪੰਜ ਦਿੱਤੇ ਮੈਂ ਦੋ ਦਿੱਤੇ।
ਸਾਲੇ ਉਹ ਕਰਮਨ ਕੇ ਵਿਆਹ ਹੋ ਗਏ ਨੇ ਤੇ ਇੱਥੇ ਭੁੱਖ ਨਾਲ ਹੀ ਘੁਲਦੇ ਸੀਗੇ। ਉਹ ਕਰਮ ਕਰਮਨ ਦੇ ਵਿਆਹ ਹੋ ਗਏ ਠੀਕ ਹੈ ਨਹੀਂ ਤਾਂ ਇੱਥੇ ਭੁੱਖ ਨਾਲ ਹੀ ਘੁਲਦੇ ਸੀ।
ਸਤਿ ਸ਼੍ਰੀ ਅਕਾਲ ਪੁੱਤ।
ਉਹ ਆ ਵੀ ਕਰੀ ਜਾਂਦਾ ਭੈਣ ਚੋ।
ਮੂੰਹ ਤੇਰਾ 5 ਰੁਪਈਆ ਵਰਗਾ।
ਆਹ ਮੇਰੀ ਨਾ ਬਣਾਈ ਜਾਵੇ।
ਇਹ ਤਾਂ ਪੂਰੀ ਨਹੀਂ ਆਣੀ
ਮੂੰਹ ਚੰਨੇ ਦਾ 5 ਰੁਪਈਆ ਵਰਗਾ।
ਰਹਿਣ ਦੇ।
ਇਹਦਾ ਮੈਨੂੰ ਦੂਏ ਦਾ ਲੱਗਦਾ।
ਤੇਰੇ ਜਾਤੇ ਬਣਦਾ।
ਕਿਹਦਾ?
ਲੁੱਟ ਖੋ
ਓਏ ਜੁੱਤੀ ਚੱਕ ਲਓ ਹਰਾਮ ਦੇ
ਇਹਦੇ ਕੋ ਹਾਂ। ਹਾਂ ਮੂੰਹ 'ਚ ਧੱਕ ਦੂੰ ਤੇਰੇ ਜੇ ਉਹਦੇ ਵੀਰ ਨੂੰ ਕੁਛ ਕਿਹਾ ਸੀਨਾ ਚੀਰ ਲਿਖਿਆ ਦਿਖਾ ਮਰਦ ਦਿਖਾ ਜਿਹੜਾ ਇੱਥੇ ਲਿਖਿਆ।
ਤੂੰ ਬਚਣਾ ਇਹ ਭੈਂ ਹੀ ਲਗਾਇਆ
ਮਾਮੇ ਦੀ ਛਾਤੀ ਤੇ ਮਨੀ ਮਰਦ ਲੈ ਓਏ।
ਰਹਿਣ ਦੇ ਭਰਾਵਾ ਤੂੰ। ਇਹ ਤੁਹਾਨੂੰ ਆਉਣੀਆਂ ਗੱਲਾਂ ਏਦਾਂ ਮੈਨੂੰ ਨਹੀਂ ਆਉਂਦੀਆਂ।
ਅੱਜ ਤੁਸੀਂ ਮਾਲਾ ਮਾਲ ਹੋ ਜਾਣਾ ਨਹੀਂ ਤਾਂ ਭੁੱਖ ਨਾਲ ਹੀ ਘੁਲਦੇ ਆ। ਏ ਮੇਰੀ ਗੱਲ ਸੁਣ ਪਹਿਲਾਂ ਤਾਂ ਤੇਰੀ ਸੱਸ ਨਾਲ ਗੱਲ ਕਰਨੀ ਧੀ ਆਈ ਬਾਅਦ ਚ ਫੋਨ ਪਹਿਲਾਂ ਆ ਗਿਆ ਉਹਦਾ। ਕਦੀ ਕਰਮਨ ਦੀ ਮੰਮੀ ਏਦਾਂ ਕਰਦੀ ਆ ਤੁਹਾਡੇ ਨਾਲ?
ਰੱਬੇ ਮੇਰੀ ਨਾ ਪਾਈ ਕਿਸੇ ਤੇ
ਮੈਂ ਮੈਂ ਕਰ ਨੂੰ ਹਾਲ ਹੈ ਮੈਂ ਕਹਿੰਦਾ ਨਹੀਂ
ਹੈ? ਕੀ?
ਓ ਫੋਟੋ ਖਿੱਚ ਕੁੜੀਆਂ ਦੀ।
ਤੂੰ ਕਹਿੰਦਾ ਬਣਦਾ ਨਹੀਂ
ਲਿਆ ਯਾਰ।
ਉਹ ਬਿਮਾਰ ਆ ਦਾਦੀ ਸੱਸ ਤੇਰੀ।
ਆ ਦੇਖ ਉਦੋਂ ਵੀ ਬਣਦੀ ਆ।
ਵੀਡੀਓ ਬਣਾਉਣੀ ਹੈ
ਚੱਲੀ ਆ ਚੱਲਿਆ ਗੋਪੀ ਛੱਡਣ ਚੱਲਿਆ।
ਉਹ ਮਨੇ ਯਾਰ ਇਦਾਂ ਦੇ ਲਾ।
ਆ ਦੇ ਕਿੱਦਾਂ
ਤਾਰਾ ਤਾਂ ਇਦਾਂ ਕਹਿੰਦਾ ਹੋਣਾ ਲੈ ਤਾਰੇ ਦੇ ਤਾਂ ਬਾਗਾਂ ਖੁੱਲੀਆਂ ਤੂੰ ਕੀ ਜਾਣਦੀ ਆ?
ਉਹ ਕੌਣ ਆਇਆ
ਤਾਰਾ ਤਾਂ ਕਹਿੰਦਾ ਭਾਵੇਂ ਦਸ ਦਿਨ ਹੋਰ ਲਾ 20000 ਪਵਾ ਲਾ ਭਾਵੇਂ।
ਗਗਨ ਆਈ
ਤਾਰੇ ਦੀ ਗੱਲ ਨਾ ਕਰ ਤਾਰੇ ਨੂੰ ਤਾਂ ਧਰਮ ਨਾਲ ਰੱਬ ਮਿਲਿਆ ਆ। ਤੂੰ ਕਾਹਦੇ ਚੱਲ ਗਈ?
ਤਾਰਾ ਦਾ ਅਗਲਾ ਭੈਣ ਚੋ ਖੱਬੇ ਪਾਸੇ ਨੂੰ ਮੁੜੇ ਤਾਂ ਰੋਟੀਆਂ ਹੀ ਰੋਟੀਆਂ ਆ।
ਆ ਮਾਰ ਮੇਰੇ ਬਣਾਉਣੀ ਨਹੀਂ ਰੱਖੜੀ
ਹਾਂ ਦੋ ਮੋੜ ਕੱਟ ਕੇ ਉਹਨੂੰ ਰੋਟੀ ਆ।
ਖੱਬੇ।
ਜਿਹੜੀ ਮੈਂ ਲੈ ਕੇ ਚਾਚੇ ਤੋਂ ਬੰਦ ਆ ਦੇ
ਚੱਲ ਹੁਣ ਤਿਆਰ ਹੋ ਚੱਲੀਏ
ਨਾ ਕੋਈ ਗੱਲ ਨਹੀਂ
ਮਨਿੰਦਰ
ਤਾਰਾ ਦਾ ਪਰੌਠੇ ਉਹਦੇ ਤੋਂ
ਹੈਗੀ। ਉਹ ਗਿਆ ਜਦੋਂ ਤਾਰਾ ਤੇਰੇ ਜਾਣ ਤੇ ਡਿਪਰੈਸ਼ਨ 'ਚ ਚੱਲ ਜਾਂਦਾ ਸੀਗਾ। ਹੁਣ ਤਾਂ ਤੂੰ ਜਾਵੇਂ ਨਜ਼ਾਰੇ ਆਵੇ ਅਗਲਾ ਕਹਿੰਦਾ।
ਨਹੀਂ ਮਨਪ੍ਰੀਤ ਨੂੰ।
ਹੈ? ਨਹੀਂ ਇਹ ਗੱਲ ਝੂਠੀ ਆ। ਆ ਲੈ।
ਮੈਂ
ਨਿਆਣਿਓ ਆ ਜਾਓ ਕਿਤੇ 150 ਤੁਹਾਡਾ ਵੀ ਦੇ ਦਿੰਦੇ ਆ ਵੀਡੀਓ ਕਾਲ ਤੇ।
ਆ ਆ ਕੁੜੀ।
ਕਿੱਦਾਂ ਹੈਪੀ ਰੱਖੜੀ ਭਾਜੀ
ਵਰਤ ਕੇ ਤੁਸੀਂ ਤੁਸੀਂ ਪ੍ਰੀਤੀ ਤੋਂ ਬਣਾਓ ਰੱਖੜੀ ਤੇ ਮੈਨੂੰ ਫਟਾਫਟ ਛੱਡੋ
ਆ ਭੈਣ ਚੋ ਖਾਣ ਨੂੰ ਨਹੀਂ ਤੂੰ ਹੁਣ ਮਾਮਾ ਲੱਕੜੀ ਬਣਾਉਣ ਆਇਆ ਸੀ।
ਹੋ ਜਾਂਦੀਆਂ ਮੇਰੀਆਂ ਨਹੀਂ ਮੈਨੂੰ ਵੀ ਲੈਣਾ ਹੈ ਲੱਕੜੀ ਬਣਾਉਣੀ ਉਹ ਮੈਂ ਕਿਹਾ ਤੁਹਾਡਾ ਬਚਾਅ ਕਰ ਦਵਾਂ ਗਰੀਬ ਆ ਤੁਸੀਂ ਪੈਸਾ ਲਾ ਕੇ ਆਉਂਗੇ ਫਾਇਦਾ ਕੀ ਆ
ਪਹਿਲਾਂ ਕੱਢ ਪ- ਦਾਤ ਕੱਢ ਲਾ ਤੇਰੀ ਐਵੇਂ ਲੱਤ ਲੁੱਤ ਪੱਟ ਪੱਟ ਪੁੱਟ ਪੈਂਦੀ ਆ ਆ ਓਏ ਚੱਲ ਆ ਬਹਿ ਇੱਥੇ ਕੱਢ ਕੱਢ ਗੁੱਟ ਮੋਰ ਨੂੰ।
ਨਾ ਉੱਥੇ ਬੈਠਾ ਤਾਂ ਹੈ ਮੈਂ ਬੰਦ ਨਹੀਂ ਆ
ਇਹਨੂੰ ਪਹਿਲਾਂ ਨੜਾਤਾ ਦੋ ਚੰਦਨ
ਲੈ
ਉਹ ਤੂੰ
ਨਾ
ਉਹ ਤੁਹਾਡੇ ਵਾਂਗੂ ਨਾ
ਕੰਮ ਕਰ
ਓਏ ਰੁਮਾਲ ਨਾ ਮੇਰਾ ਰੁਮਾਲ ਨਾ ਬੰਨੀਂ ਮੈਂ ਮੁੜ ਕੇ ਰੁਮਾਲ ਨਹੀਂ ਇਹ ਵਰਤਣਾ।
ਮੈਂ
ਕਿਉਂਕਿ ਮੈਂ ਏਦਾਂ ਰੁਮਾਲ ਯੂਜ਼ ਨਹੀਂ ਕਰਦਾ ਕਿਸੇ ਦੇ ਬੰਨੇ ਬੰਨ।
ਚੰਨ।
ਓਏ ਪਲਾਸ ਵਰਗਾ ਗੁੱਟ ਓਏ। ਓਏ।
ਥੱਪੜ ਮਾਰੂ
ਥੱਪੜ ਮਾਰੂ ਤੇਰੇ ਮੈਂ
ਮਾਮਾ ਤੇਰੇ ਟੈਨ ਹੋਇਆ ਗੁੱਟ ਤੇ।
ਮੈਂ ਚਪੇੜ ਮਾਰੂ।
ਮਾਮਾ ਸੁੱਖ ਸੁੱਖ ਲਾ ਬਾਬਾ ਤੈਨੂੰ ਜਨਾਨੀ ਮੇ ਦੇਵੇ ਹਨਾ ਛੇ ਛੇ ਦੀ।
ਨਹੀਂ ਜਨਾਨੀਆਂ ਤਾਂ ਮੈਨੂੰ ਨਹੀਂ ਲੋੜ।
ਕਿਉਂ?
ਇਹ ਮਨਿੰਦਰ ਚਾਰਜਰ ਲਾ ਕੇ ਦੇ ਮੈਨੂੰ।
ਤੈਨੂੰ ਟਰਸਟ ਨਹੀਂ ਕਰਦਾ ਜਨਾਨੀ ਅਜੇ? ਤੈਨੂੰ ਮਰਦ ਪਸੰਦ?
ਆਰਾਮ ਦਾ
ਰਾਮ ਦੇ ਕੁੱਤਾ। ਉਹ ਤੋਂ ਗਾਲਾਂ ਗਾੜੀਆਂ ਤੂੰ ਹੁਣ ਚਿੱਤਰ ਕਰ ਲੈਣੀਆਂ
ਨਹੀਂ ਮਾ ਪਾ ਉਹਦੇ ਮੂੰਹ ਦੇ ਵਿੱਚ ਏਡਾ ਕੱਢ ਕੇ ਉਹ- ਇਹ ਪਾ। ਸ- ਮਾਮਾ ਸਿੱਧਾ ਹੀ ਜਾਵੇ ਗ੍ਰਾਈਂਡਰ ਮਸ਼ੀਨ ਵਾਂਗੂ।
ਪਾ ਲੈਣੇ
ਜਾਵੇ ਅੰਦਰ। ਨਹੀਂ ਤੇਰੇ ਜਾਵੇ। ਮਾਮਾ ਹੱਥ ਦਿਖਾਈ ਆਪਣੇ। ਉਹ ਪਹੁੰਚ ਸਿੱਧੀ ਅੰਦਰ ਗਈ।
ਅੱਛਾ
ਕਿੰਨੇ?
ਤਿੰਨ
ਯਾਰ ਸ਼ਰਮ ਕਰ ਤੈਨੂੰ ਆ ਭਰਾਵਾਂ ਦੇ ਸੜੀਆਂ ਬੂਥੀਆਂ ਤੇ ਤਰਸ ਨਹੀਂ ਆਉਂਦਾ ਹੈ? ਆ ਇਹਨਾਂ ਨੇ ਭੈਣ ਪੀਜ਼ਾ ਖਾਧਾ ਸੀ ਕੁਛ।
ਦੋ ਜਣਿਆਂ ਦੇ ਆ
ਨਹੀਂ ਇਹ ਆ ਯਾਰ ਨਿਆਣਿਆਂ ਦੇ ਬੱਕਰੇ ਤੂੰ ਤਦੇ ਲੈ ਕੇ ਆਉਂਦੀਆਂ ਆ।
ਫਿੱਟੇ ਮੂੰਹ ਤੇਰਾ ਇਹ ਜਹੇ ਦਾ
ਕਿ ਕਿਤੇ ਨਿਆਣਿਆਂ ਨੂੰ ਵੀ 2-200 ਰੁਪਈਆ ਮਿਲੂਗਾ ਉਹਦਾ ਯਾਰ ਪਰ ਵੀ ਸ਼ਰਮ ਕਰ ਕੋ।
ਚੱਲ ਗਾ।
ਨਿਆਣੇ ਦੇ ਦੇ
ਯਾਰ ਜੇ ਅਸੀਂ ਕੁੜੀਆਂ ਹੁੰਦੀਆਂ ਤੁਸੀਂ ਮੁੰਡੇ ਹੁੰਦੇ ਤੁਸੀਂ ਸਾਨੂੰ ਕਿਤੇ ਦੇਣੇ ਸੀ ਇੰਨੇ
ਛੱਡ ਭਰਾਵਾ ਹਾਂ
ਹੈ
ਹਾਂ ਮਮਾ
ਚਾਚੇ ਨੇ ਪਿਆਰ ਨਹੀਂ ਦਿੱਤਾ ਮੈਨੂੰ। ਅਰੇ ਐ ਹੱਥ ਮਾਰਦਾ ਐ ਹਰ ਵੀ ਹਮੇਸ਼ਾ ਦੇ ਕੇ ਤੋਰਦਾ।
ਉਹ ਲੈ ਲੈਂਦੀ ਆ ਇਹਦੇ ਤੋਂ ਲੜ ਲੜ ਕੇ।
ਲੈਣ ਦਾ ਤਾਂ ਦੇ।
ਉਹਦਾ ਕਦਰ ਮੈਂ ਸੁੱਤਾ ਹੋਇਆ ਸੀ ਉੱਥੇ।
ਸੁੱਤੇ ਪਏ ਨੂੰ ਠਾਲ ਕੇ ਲੈ ਗਈ।
ਆ ਮੈਨੂੰ ਨਹੀਂ ਕਦੀ ਵੀ ਦਿੰਦਾ ਹੈਗਾ
ਤੇ
ਕੀ
ਉਹ ਹਮੇਸ਼ਾ ਲੈਂਦਾ।
ਕਹਿੰਦੀ ਕਹਿੰਦੀ
ਡੈਡੀ ਦੇ ਕੁੜੀ ਨੂੰ।
ਦੇ।
ਨਹੀਂ ਹੁਣ ਮੈਂ ਕਿਹੜਾ ਕੰਮ ਕਰਦਾ ਦੇ ਦੂੰਗਾ ਤੈਨੂੰ।
ਦੇ ਕਿਹੜਾ ਕੰਮ ਕਰਦਾ
ਨਹੀਂ ਸ਼ਰਾਬੀ ਤਾਂ ਜਿੰਨੇ ਮਰਜ਼ੀ ਬੰਦੇ ਤੋਂ ਲੈ ਲਓ। ਸੋਫੀ ਬੰਦਾ ਕਹਿੰਦਾ ਨਾ।
ਦੋ ਮਿੰਟ ਰੁਕੀ ਗੱਡੀ
ਉਹ ਵੀ ਤਦੇ ਹੀ ਆ ਸ਼ਰਾਬ ਜੋ ਪੀਤੀ ਹੁੰਦੀ ਆ ਤੇ ਕੋਈ ਰਾਤ ਨੂੰ ਆ ਕੇ ਲੈ ਜਾਂਦੀ ਆ। ਚਾਚਾ ਪੈਸੇ ਦੇ।
ਉਹ ਖਚੜੀ ਆ ਖਚੜੀ।
ਆ ਦੇ ਤਾਂ ਦੇ ਤਾਂ ਯੂਨਿਟਾਂ ਪੀਜੇ ਵਾਲੀਆਂ। ਇਹ ਕੀ ਓਏ?
ਖਬਰ ਚ ਨਾਮ ਹੈ ਇਹਦਾ ਕੇਲੇ ਦਾ।
ਕਿਹਦਾ?
ਮੈਂ ਕਿਹਾ ਫਰਕ
ਕਿਹੜੀ ਗੱਲੋਂ ਆਇਆ?
ਫੁੱਟਬਾਲ।
ਗੇਮਾਂ ਦੇ ਇੱਥੇ ਪੈਟਰੋਲ ਚ।
ਤੂੰ।
ਫੋਟੋ ਵਾਲੀ ਸ਼ਕਲ ਹੈਗੀ ਤੁਹਾਡੀ।
ਆਹੋ ਤਾਂ ਇਹ ਤਾਂ ਮੇਰੇ ਕੱਪੜੇ ਆ ਕੱਲ ਵਾਲੇ।
ਉਹ ਉਹ ਮਨੇ ਕੱਢੀ ਲਫਾਫੇ ਕਿਹੜੇ ਆ ਦੋ? ਫੜਾਈ।
ਚੱਪਲਾਂ ਮੇਰੀਆਂ ਕਿੱਥੇ? ਓਏ ਉਹ ਸੂਟ ਕੱਢੀ ਨੀ ਚੰਗਾ ਲੱਗਦਾ। ਮਾਸੀ ਇਹਨੂੰ ਕਿ ਨਾ ਕੱਢੀ।
ਓਏ ਲਾ ਤਾਂ
ਉਹ ਤਾਂ ਹੀ ਹੋਈ।
ਤੇ ਇੱਥੇ ਬੈਠੇ ਓਏ। ਏ ਆ ਪਰਮਜੀਤ ਇੱਥੇ ਲਾ।
ਹਾਂ
ਆ ਮਿਹਨਤ ਵਾਲੀ ਗੱਲ ਤੁਹਾਡੇ ਮੂਹਰੇ ਅਰਦਾਸ ਹੀ ਕਰਨੀ ਆ ਮੈਂ ਹੱਥ ਜੋੜ ਕੇ।
ਮੈਂ ਥੱਪੜ ਮਾਰਨਾ ਜੇ ਬਸਗਨੇ ਕੰਮ ਕੀਤਾ। ਰਾਜੀ ਖੁਸ਼ੀ ਰਹਿਣ ਰਾਜੀ ਖੁਸ਼ੀ ਨਿਆਣੇ ਰਹਿਣ ਉਹਨਾਂ ਦੇ। ਐਵੇਂ ਭੌਂਕਦਾ ਰਹਿੰਦਾ ਕੁੱਤੇ ਦਾ
ਤੁਸੀਂ ਆਓ ਸੌ ਵਾਰੀ ਆਓ ਜੀ ਸੱਦ ਕੇ ਆਓ। ਇਹਨਾਂ ਨੂੰ ਨਾ ਲਿਆਵਾ ਮੇਰੇ ਹੱਥ ਖੜੇ ਆ। ਹਲੇ ਜਿਆਦੇ ਆਏ ਮੇਰੇ ਕੱਪੜੇ ਕੀ ਕੱਛੇ ਵੀ ਪਾੜ ਦਿੱਤਾ ਹੋਵੇ। ਓਏ ਏਦਾਂ ਜੀ ਬ- ਬਣਾ ਬਣਾ ਗੱਠਾਂ ਥਾਲੇ ਨਹਾਉਂਦੇ ਸੀਗੇ। ਏ ਹੈ ਸੁਣਦੀ ਇਹ।
ਭਰਾ ਨਾ ਆਪਣੇ ਕੱਪੜੇ ਰੱਖ ਲਵਾਂ
ਆ ਨਿਆਣੇ ਨਾ ਮੁੜ ਕੇ ਲਿਆਉਣੇ ਚਾਹੀਦੇ ਤੇਰੇ ਠੀਕ ਹੈ?
ਠੀਕ ਹੈ
ਆਉ
ਤੂੰ ਆ ਜੀ ਸੱਦ ਕੇ ਆ ਜਾਂ ਤਾਂ ਇਹਨਾਂ ਦੀ ਇੱਕ ਅੱਧੇ ਦੀ ਨਾਲ ਮੰਮੀ ਲਿਆ। ਇਹ ਤਾਂ ਪੂਰਾ ਬਾਲ ਬਾੜੀ ਇਕੱਠਾ ਕੀਤਾ ਆ।
ਅੱਛਾ
ਠੀਕ ਹੈ ਸਤਿ ਸ੍ਰੀ ਅਕਾਲ ਜੀ।
ਉਹ ਚਲੋ ਉੱਠੋ 11 ਵੱਜ ਗਏ ਮਨਿੰਦਰ ਰੋਟੀ ਆਪ ਪਕਾਉਂਦੇ ਆ ਉਹ।
ਕੋਈ ਪੀਜੇ 'ਚ ਕਮੀ।
ਪਤਾ ਨਹੀਂ ਕੀ ਹਾਲ ਕੀਤਾ ਹੋਣਾ ਘਰੇ।
ਆ ਤਾਰਾ ਲੱਗਾ ਆਪ ਲੱਗਾ ਤਾਰਾ ਪਕਾਉਣ।
ਕਾਹਨੂੰ ਤੂੰ ਲੱਗਾ ਆ ਕੁੜੀ ਨੂੰ ਐਵੇਂ ਚੱਲ ਪਰਮ ਜੀ ਚੰਗਾ ਪੁੱਤ।
ਚੰਗਾ।